ਤਰਨਤਾਰਨ ਜਮਿਚੋਨ ਲਈ ਆਮ ਆਦਮੀ ਪਾਰਟੀ ਵੱਲੋਂ ਹਰਮਿਤ ਸਿੰਘ ਸੰਧੂ ਨੇ ਗੱਕੀਤੇ ਕਾਗਜ਼ ਦਾਖਲ ਮਾਰੋੜਾ ਨੇ ਜਿੱਤੇ ਦਾ ਕੀਤਾ ਦਾਅਵਾ ਤਰਨਤਾਰਨ ਜਮਿਚੋਨ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮਿਤ ਸਿੰਘ ਸੰਧੂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਹਰਬੀਤ ਸਿੰਘ ਸੰਧੂ ਅਮਨ ਅਰੋੜਾ ਅਦ ਲਾਲਜੀਤ ਪੁੱਲਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਚੌਂਤੇ ਹਤਨ ਕੀ ਕੁਝ ਗਿਆ ਅਮਨ ਅਰੋੜਾ ਹਰਮਿਤ ਸਿੰਘ ਲਾਲਜੀਤ ਪੁੱਲਰ ਜਿਹੜੇ ਅੱਜ ਕਾਗਜ਼ ਦਾਖਲ ਕਰਾਉਣੇ ਸੀ ਉਹਨਾਂ ਦੇ ਨਾਲ ਨੀਸ਼ ਸ਼ੋਸ਼ੋਧਿਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਔਰ ਲਾਲਜੀਤ ਸਿੰਘ ਹੀ ਭੁੱਲਰ ਜੀ ਇਹ ਸਾਰੇ ਅੱਜ ਨੋਮੀਨੇਸ਼ਨ ਫਾਰਮ ਜਿਹੜੇ ਜਮ੍ਹਾਂ ਕਰਾਉਣ ਆਏ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸਮਝਦਾ ਅੱਜ ਦਾ ਜਿਹੜਾ ਇਕੱਠ ਆ ਇਸ ਚੀਜ਼ ਦਾ ਪ੍ਰਤੀਕ ਆ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਊਗੀ ਜਿਹੜੇ 11 ਤਰੀਕ ਨੂੰ ਵੋਟਾਂ ਪੈਣਗੀਆਂ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਮਿਲੂਗਾ ਕਾਰਨ ਜਿਹੜੇ 3.5 ਸਾਲ ਸਰਮਾਨ ਸਿੰਘ ਜੀ ਦੀ ਸਰਕਾਰ ਨੇ ਸੱਪ ਘਨ ਸਿੰਘ ਜੀ ਮਾਨ ਦੀ ਸਰਕਾਰ ਨੇ ਜੋ ਕੰਮ ਕੀਤੇ ਆ ਲੋਕਾਂ ਪ੍ਰਤੀ ਵਫਾਦਾਰੀ ਲੋਕਾਂ ਪ੍ਰਤੀ ਜਿਹੜਾ ਪਿਆਰ ਕੀਤਾ ਲੋਕਾਂ ਦੀ ਨਬਜ਼ ਨੂੰ ਪਛਾਣਿਆ ਉਹਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਨੋਮੀਨੇਸ਼ਨ ਪੇਪਰ ਨੇ ਉਹ ਫਾਈਲ ਕੀਤੇ ਨੇ ਜਿਨ੍ਹਾਂ ਨੂੰ ਫਾਇਲ ਕਰਾਉਣ ਦੇ ਲਈ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਸਾਡੇ ਇਨਚਾਰਜ ਸ੍ਰੀ ਮਨੀਸ਼ ਸੋਦੀਆ ਜੀ ਪਾਰਟੀ ਦੇ ਸਾਰੇ ਕੱਦਾਵਰ ਲੀਡਰ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਰਨ ਤਾਰਨ ਹਲਕੇ ਦੇ ਲੋਕ ਉਹ ਆਪ ਮੁਹਾਰੇ ਆਮ ਆਦੀ ਪਾਰਟੀ ਦੇ ਔਰ ਸਰਮੀ ਸਿੰਘ ਸੰਧੂ ਦੇ ਹੱਕ ਦੇ ਵਿੱਚ ਪਹੁੰਚੇ ਨੇ ਤੇ ਅੱਜ ਦੇ ਇਸ ਮਾਹੌਲ ਤੋਂ ਪਤਾ ਲੱਗਦਾ ਹੈ ਕਿ ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨਾਂ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਉੱਪਰ ਜਿੱਤਣ ਜਾ ਰਹੀ ਹੈ ਲੋਕਾਂ ਦਾ ਸਾਥ ਲੋਕਾਂ ਦਾ ਪਿਆਰ ਔਰ ਪਿਛਲੇ 3.5 ਸਾਲ ਦੇ ਜੋ ਭਗਵੰਤਪານ ਸਰਕਾਰ ਨੇ ਕੰਮ ਕੀਤੇ ਨੇ ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ ਲੋਕਾਂ ਦਾ ਬਾਹਰ ਹੈ ਜਿਹੜਾ ਉਹ ਖੜਕਾਵਾਂਗੇ ਸਰਦਾਰ ਹਰਮੀਤ ਸਿੰਘ ਸੰਧੂ ਜੀਆ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀਏ ਇਸ ਹਲਕੇ ਦੇ ਲੋਕਾਂ ਨੂੰ ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਕਾਰਯੋਗ ਸਾਥੀ ਸਰਲਾਜੀਤ ਸਿੰਘ ਭੋਲਰ ਸਾਹਿਬ ਇਹ ਇੰਚਾਰਜ ਨੇ ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ ਲੋਕ ਆਪ ਘਰਾਂ ਤੋਂ ਗਲੀਆਂ ਤੋਂ ਮੁਹੱਲਿਆਂ ਤੋਂ ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾਂਦੀ ਹੈ ਮੈਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ